ਦੀ ਧਰਤੀ ਤੇ ਖੇਡਣ ਵਾਸਤੇ ਗਿਆ ਵਾ।
ਬਹੁਤ ਸਾਨੂੰ ਮਾਣ ਹੈ, ਹਾਂ, ਬੱਚੇ ਤੇ ਆਪਣੇ।
ਕਦੀ ਸੋਚਿਆ ਸੀ ਵੀ ਏਕਮ ਨਾਂ ਕਮਾਊ ਕਬੱਡੀ 'ਚ, ਬਾਹਰਲੇ ਮੁਲਕਾਂ 'ਚ ਜਾਊਗਾ, ਵਿਦੇਸ਼ਾਂ ਵਿੱਚ ਧਰਤੀ ਜਾਊਗਾ? ਕਦੀ ਸੋਚਿਆ ਸੀ ਮਾਂ-ਬਾਪ ਨੇ?
ਨਾ ਜੀ ਨਾ।
ਵੀ ਬਚਪਨ 'ਚ ਸ਼ੌਂਕ ਸੀ ਏਕਮ ਨੂੰ ਜਿਹੜਾ ਕਬੱਡੀ ਦਾ, ਕਿ ਜਾਂ ਬਾਅਦ ਸ਼ੌਂਕ ਪਿਆ ਕਿਸੇ ਵੱਲ ਵੇਖ ਕੇ?
ਨਹੀਂ ਨਹੀਂ, ਬਚਪਨ 'ਚ ਹੀ, ਬਚਪਨ ਦਾ ਹੀ ਉਹਦਾ ਸ਼ੌਂਕ ਆ। ਹਾਂਜੀ, ਸਾਨੂੰ ਨਹੀਂ ਪਤਾ ਹੁੰਦਾ ਵੀ ਇਹ ਕਬੱਡੀ ਖੇਡਦਾ, ਸਾਨੂੰ ਫਿਰ ਪਤਾ ਲੱਗਾ ਸੀ ਕਿਉਂਕਿ ਇੱਥੇ ਕਾਵੇ ਸ਼ਾਹ ਦਰਬਾਰ ਆ ਡੇਰੇ ਤੇ ਉੱਥੇ ਜਾਂਦਾ ਸੀ। ਉੱਥੇ ਨਿੱਕੇ ਨਿੱਕੇ ਬੱਚੇ ਸਾਰੇ ਛੋਟੇ ਛੋਟੇ ਖੇਡਦੇ ਹੁੰਦੇ ਸੀ ਤੇ ਇਹਨੇ ਆਣ ਕੇ ਆਪਣੇ ਕੱਪੜੇ ਧੋਣੇ ਇਸ ਤਰ੍ਹਾਂ ਵੀ ਮਤਲਬ ਕਿ ਜਿਹੜੇ ਵੀ ਮਤਲਬ ਕਿ ਜਿਨ੍ਹਾਂ ਨਾਲ ਕਬੱਡੀ ਖੇਡਣੀ, ਤੇ ਮੈਂ ਆਖਣਾ ਵੀ ਇਹ ਕਿਉਂ ਕਿਆ ਰੋਜ਼ ਹੀ ਧੋਂਦਾ ਇਦਾਂ ਕਰਕੇ। ਤੇ ਇਹਦੇ ਪਾਪਾ ਮੈਨੂੰ ਕਹਿੰਦੇ ਵੀ ਨਹੀਂ, ਇਹ ਕਬੱਡੀ ਖੇਡਦੇ ਉੱਥੇ ਮਿੱਟੀ 'ਚ, ਤੇ ਤਾਂ ਕਰਕੇ ਆ।
ਤੇ ਆਪਣੇ ਪਿਤਾ ਨਾਲ ਮਿਹਨਤ ਕਿੰਨੀ ਕੀਤੀ ਆ, ਤੁਸੀਂ ਦਰਸ਼ਕਾਂ ਸਾਂਝਾ ਕਰ ਦਿਓ, ਪਿਓ ਪੁੱਤ ਕਿੰਨੀ ਕੁ ਮਿਹਨਤ ਕਰਕੇ ਕਿੰਨੀ ਕੁ ਦੂਰ ਦੂਰ ਜਾਂਦੇ ਹੁੰਦੇ ਸੀ?
ਬਹੁਤ ਮਿਹਨਤ ਕੀਤੀ ਹੈ ਏਕਮ ਨੇ, ਬਹੁਤ ਆਪਣੇ ਪਾਪਾ ਦੇ ਨਾਲ ਮਿਹਨਤ ਕੀਤੀ ਹੈ ਕਿ ਮਤਲਬ ਕਿ ਜਿੱਥੇ ਮਰਜ਼ੀ ਅਸੀਂ ਦੂਜੇ ਤੀਜੇ ਪਿੰਡ ਅਸੀਂ ਇਸ ਤਰ੍ਹਾਂ ਮਤਲਬ ਕਿ ਮਿਹਨਤ ਕਰਦੇ ਹਾਂ, ਜਾਂਦੇ ਹਾਂ, ਸੌਦੇ ਪੱਤੇ ਲੈਂਦੇ ਹਾਂ ਤੇ ਵੀ ਜਿੱਥੇ ਉੱਥੇ ਇਹਨੇ ਮਗਰ ਸਾਡੇ ਪਹੁੰਚ ਜਾਣਾ, ਭਾਵੇਂ ਸਕੂਲੋਂ ਆਣ ਕੇ ਪਹੁੰਚੇ। ਮੋਟਰਸਾਈਕਲ ਇਹਨੇ ਜਿੱਤਿਆ ਝਬਾਲੋਂ ਸਾਰਾ। ਫਿਰ ਕੋਈ ਵੀਰ ਸਾਨੂੰ ਇੱਥੋਂ ਦੇ ਕੇ ਗਿਆ, ਵੀਰ ਉਹ ਵੀ ਆਪਣਾ ਹੀ, ਤੇ ਉਹ ਦੇ ਕੇ ਗਿਆ ਬੈੱਡ ਇਹਨੂੰ ਗਿਫਟ। ਸਾਨੂੰ ਪਤਾ ਵੀ ਨਹੀਂ, ਉਹਨਾਂ ਦਾ ਵੀ ਨਹੀਂ ਪਤਾ, ਤੇ ਕਹਿੰਦਾ ਮੰਮੀ ਆਪਣੇ ਘਰੇ ਤਾਂ ਬੈੱਡ ਆ ਗਿਆ। ਉਹ ਵੀ ਬਾਹਰ ਮੂਲੀਆਂ ਪੁੱਟਣ ਆਇਆ ਤੇ ਸਾਨੂੰ ਫੋਨ ਗਿਆ ਵੀ ਆ ਗਈ ਗੱਡੀ, ਬੈੱਡ ਲਵਾ ਲਾ। ਇੱਕ ਮੈਂ ਆਂਦਾ ਮੰਮੀ ਆ ਗਏ ਬੈੱਡ ਘਰੇ।
ਮਾਂ ਨੂੰ ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਏਕਮ ਨੂੰ ਇੰਨਾ ਲੋਕ ਪਿਆਰ ਕਰਦੇ ਨੇ, ਕਬੱਡੀ ਖੇਡਣ ਵਾਲੇ ਜਾਂ ਕਬੱਡੀ ਵੇਖਣ ਵਾਲੇ ਇੰਨਾ ਮਾਨ ਸਨਮਾਨ ਦਿੰਦੇ ਨੇ, ਫਿਰ ਮਾਂ-ਬਾਪ ਨੂੰ ਕਿੰਨੀ ਖੁਸ਼ੀ ਹੁੰਦੀ ਹੈ?
ਬਹੁਤ ਜ਼ਿਆਦਾ ਖੁਸ਼ੀ, ਸੰਭਾਲਣ ਦਾ ਸਾਨੂੰ ਕੋਈ ਟਿਕਾਣਾ ਹੀ ਨਹੀਂ ਹੈਗਾ ਸਰ। ਬਹੁਤ ਮਾਲਕ ਸਭ ਨੂੰ ਮਹਾਰਾਜ ਸੱਚਿਆ ਪਾਤਸ਼ਾਹ, ਇਹੀ ਅਰਦਾਸਾਂ ਸਾਡੀਆਂ, ਸਾਡੇ ਬੱਚੇ ਦੀ ਵੀ ਵੱਡੀ ਵੱਡੀ ਉਮਰ ਹੋਵੇ ਤੇ ਮਾਲਕ ਸਭ ਦੇ ਬੱਚਿਆਂ ਨੂੰ ਹੀ ਮਾਲਕਾ ਤਰੱਕੀਆਂ ਬਖਸ਼ੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਅੱਜ ਤੁਹਾਨੂੰ ਜਿਸ ਪਰਿਵਾਰ ਨਾਲ ਮਿਲਾਵਾਂਗੇ, ਕਬੱਡੀ ਜਗਤ ਦਾ ਬੇਤਾਜ ਬਾਦਸ਼ਾਹ ਏਕਮ, ਜਿਹੜਾ ਕਿ ਗੋਪੀ ਫਰੰਦੀਪੁਰੀ ਦਾ ਸ਼ਾਗਿਰਦ ਆ, ਅੱਜ ਉਸ ਘਰ ਵਿੱਚ ਪਹੁੰਚੇ ਆ ਕਿਉਂਕਿ ਏਕਮ ਅੱਜ ਜਿਹੜਾ ਕਿ ਨਿਊਜ਼ੀਲੈਂਡ ਦੀ ਧਰਤੀ ਤੇ ਖੇਡਣ ਵਾਸਤੇ ਕਬੱਡੀ ਦਾ ਮੈਚ ਗਿਆ ਵਾ। ਪਰ ਮਾਂ-ਬਾਪ ਦੇ ਤੁਹਾਨੂੰ ਹਾਲਾਤ ਵੀ ਦਿਖਾਵਾਂਗੇ, ਮਾਂ-ਬਾਪ ਨਾਲ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਉਹਨਾਂ ਦਾ ਪੁੱਤ ਜਿਹੜਾ ਅੱਜ ਚੰਗਾ ਨਾਂ ਕਮਾਇਆ ਵਾ। ਉਹਨਾਂ ਦੀ ਮਾਤਾ ਜੀ ਸੰਦੀਪ ਕੌਰ ਸਾਡੇ ਨਾਲ ਆ। ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਪੁੱਤ ਨੇ ਚੰਗਾ ਨਾਂ ਕਮਾਇਆ ਕਬੱਡੀ ਜਗਤ ਵਿੱਚ, ਅੱਜ ਵਿਦੇਸ਼ ਦੀ ਧਰਤੀ ਤੇ ਖੇਡਣ ਵਾਸਤੇ ਗਿਆ ਵਾ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਬਹੁਤ ਧੰਨਵਾਦ ਹੈ ਵੀਰ, ਬਹੁਤ ਸਾਨੂੰ ਮਾਣ ਹੈ, ਹਾਂ, ਬੱਚੇ ਤੇ ਆਪਣੇ ਤੇ।
ਕਦੀ ਸੋਚਿਆ ਸੀ ਵੀ ਏਕਮ ਇੰਨਾ ਨਾਂ ਕਮਾਊ ਕਬੱਡੀ 'ਚ, ਬਾਹਰਲੇ ਮੁਲਕਾਂ 'ਚ ਜਾਊਗਾ, ਵਿਦੇਸ਼ਾਂ ਵਿੱਚ ਧਰਤੀ ਜਾਊਗਾ? ਕਦੀ ਸੋਚਿਆ ਸੀ ਮਾਂ-ਬਾਪ ਨੇ?
ਨਾ ਜੀ ਨਾ, ਨਹੀਂ ਸੋਚਿਆ ਸੀ। ਉਹਦਾ ਸਾਨੂੰ ਪਤਾ ਸੀ ਵੀ ਇਹਨੇ ਕੁਛ ਨਾ ਕੁਛ ਕਰਨਾ ਆ, ਜੇ ਭਾਵੇਂ ਜਿਹੜੀ ਮਰਜ਼ੀ ਜੋਬ ਮਿਲ ਜੇ ਇਹਨੂੰ ਮਿਲੂਗੀ ਜ਼ਰੂਰ। ਤੇ ਬਾਕੀ ਆਹ ਵਾਲੀ ਦਾ ਨਹੀਂ ਸੀ ਸਾਨੂੰ ਪਤਾ ਵੀ ਇਹਨੇ ਵੀ ਇੱਦਾਂ ਘੁੰਮਣ ਚੱਲ ਜਾਣਾ ਐਡੇ ਵੱਡੇ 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 ਦੇਸ਼ਾਂ 'ਚ।
ਮੈਨੂੰ ਇਸ ਤੋਂ ਵੀ ਬਚਪਨ 'ਚ ਸ਼ੌਂਕ ਸੀ ਏਕਮ ਨੂੰ ਜਿਹੜਾ ਕਬੱਡੀ ਦਾ, ਕਿ ਜਾਂ ਬਾਅਦ ਸ਼ੌਂਕ ਪਿਆ ਕਿਸੇ ਵੱਲ ਵੇਖ ਕੇ?
ਨਹੀਂ ਨਹੀਂ, ਬਚਪਨ 'ਚ ਹੀ, ਬਚਪਨ ਦਾ ਹੀ ਉਹਦਾ ਸ਼ੌਂਕ ਆ। ਹਾਂਜੀ, ਸਾਨੂੰ ਨਹੀਂ ਪਤਾ ਹੁੰਦਾ ਵੀ ਇਹ ਕਬੱਡੀ ਖੇਡਦਾ, ਸਾਨੂੰ ਫਿਰ ਪਤਾ ਲੱਗਾ ਸੀ ਕਿਉਂਕਿ ਇੱਥੇ ਕਾਵੇ ਸ਼ਾਹ ਦਰਬਾਰ ਆ ਡੇਰੇ ਤੇ ਉੱਥੇ ਜਾਂਦਾ ਸੀ। ਉੱਥੇ ਨਿੱਕੇ ਨਿੱਕੇ ਬੱਚੇ ਸਾਰੇ ਛੋਟੇ ਛੋਟੇ ਖੇਡਦੇ ਹੁੰਦੇ ਸੀ ਤੇ ਇਹਨੇ ਆਣ ਕੇ ਆਪਣੇ ਕੱਪੜੇ ਧੋਣੇ ਇਸ ਤਰ੍ਹਾਂ ਵੀ ਮਤਲਬ ਕਿ ਜਿਹੜੇ ਵੀ ਮਤਲਬ ਕਿ ਜਿਨ੍ਹਾਂ ਨਾਲ ਕਬੱਡੀ ਖੇਡਣੀ, ਤੇ ਮੈਂ ਆਖਣਾ ਵੀ ਇਹ ਕਿਉਂ ਕਿਆ ਰੋਜ਼ ਹੀ ਧੋਂਦਾ ਇੱਦਾਂ ਕਰਕੇ। ਤੇ ਇਹ ਪਾਪਾ ਮੈਨੂੰ ਕਹਿੰਦੇ ਵੀ ਨਹੀਂ, ਇਹ ਕਬੱਡੀ ਖੇਡਦੇ ਉੱਥੇ ਮਿੱਟੀ 'ਚ, ਤੇ ਤਾਂ ਕਰਕੇ ਆ। ਤੇ ਫਿਰ ਸਾਨੂੰ ਪਤਾ ਲੱਗ ਗਿਆ ਵੀ ਇਹ ਕਬੱਡੀ ਖੇਡਦਾ ਵਾ।
ਤੇ ਮੈਨੂੰ ਇਸ ਵੀ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵਿੱਚ ਕੌਣ ਕੌਣ ਆ, ਕਿੰਨੇ ਪਰਿਵਾਰ ਦੇ ਮੈਂਬਰ ਨੇ, ਇਹਨਾਂ ਦੇ ਪਿਤਾ ਜੀ ਕੀ ਕੰਮ ਕਰਦੇ ਨੇ, ਏਕਮ ਦੇ ਪਿਤਾ?
ਏਕਮ ਦੇ ਪਿਤਾ ਜੀ ਇੱਦਾਂ ਹੀ ਮਿਹਨਤ ਮਜ਼ਦੂਰੀ ਭਾਈ ਕਰਦੇ ਬਾਹਰ, ਮਤਲਬ ਕਿ ਆਪਣਾ ਰੇੜਾ ਘੋੜੇ ਸਾਡਾ ਆਪਣਾ ਸੀ ਤੇ ਇੱਦਾਂ ਰੇੜੇ ਤੇ ਹੀ ਆਪਾਂ ਸੌਦਾ ਪੱਤਾ ਬਾਹਰ ਬਣਾਉਂਦੇ ਹਾਂ, ਮੂਲੀਆਂ, ਪਾਲਕ ਵਗੈਰਾ ਇੱਦਾਂ ਦਾ ਸੌਦਾ ਅਸੀਂ ਲੈ ਕੇ ਆਪਣਾ ਹੀ ਅਸੀਂ ਕਰਦੇ ਹਾਂ ਕੰਮ। ਤੇ ਵੀ ਮਤਲਬ ਕਿ ਏਕਮ ਸਕੂਲੋਂ ਆਣ ਕੇ ਫਿਰ ਸਾਡੇ ਨਾਲ ਜਾਂਦਾ ਹੁੰਦਾ ਸੀ।
ਹਾਂ। ਏਕਮ ਦੀ ਗੱਲ ਕਰੀਏ, ਸੁਭਾਅ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਸੁਭਾਅ ਏਕਮ ਦਾ? ਕਿਉਂਕਿ ਮਾਂ ਨੂੰ ਆਪਣੇ ਪੁੱਤ ਦਾ ਸੁਭਾਅ ਬਾਰੇ ਪਤਾ ਹੁੰਦਾ ਵਾ ਵੀ ਨਰਮ ਆ, ਗਰਮ ਆ, ਕਿਸ ਤਰ੍ਹਾਂ ਦਾ ਸੁਭਾਅ ਸੀ ਇਹ ਬਚਪਨ 'ਚ ਇਹਦਾ?
ਏਕਮ ਦਾ ਬਹੁਤ ਸ਼ਾਂਤ ਸੁਭਾਅ ਹੈ। ਕਦੀ ਨਹੀਂ ਸੀ ਇਹਨੇ ਬਹੁਤ ਖੁੱਲ੍ਹ ਕੇ ਨਾ ਕਦੀ ਗੱਲ ਹੀ ਕੀਤੀ ਆ। ਹਾਂ, ਨਾ ਕਦੀ ਖੁੱਲ੍ਹ ਕੇ ਗੱਲ ਕੀਤੀ ਆ ਤੇ ਨਾ ਹੀ ਖੁੱਲ੍ਹ ਕੇ ਇਹਨੇ ਸਾਨੂੰ ਕਦੀ ਵੀ ਮਤਲਬ ਕਿ ਕੋਈ ਗੱਲ ਕਹੀ ਵੀ ਮੈਨੂੰ ਆਹ ਕੰਮ ਜ਼ਰੂਰੀ ਚਾਹੀਦੇ, ਆਹ ਗੱਲ ਹੋਣੀ ਚਾਹੀਦੀ ਮੇਰੇ ਬਾਰੇ, ਕਦੀ ਵਾਸਤੇ ਵੀ ਨਹੀਂ।
ਤੇ ਆਪਣੇ ਪਿਤਾ ਨਾਲ ਮਿਹਨਤ ਕਿੰਨੀ ਕੀਤੀ ਆ, ਤੁਸੀਂ ਦਰਸ਼ਕਾਂ ਸਾਂਝਾ ਕਰ ਦਿਓ, ਪਿਓ ਪੁੱਤ ਕਿੰਨੀ ਕੁ ਮਿਹਨਤ ਕਰਕੇ ਕਿੰਨੀ ਕੁ ਦੂਰ ਦੂਰ ਜਾਂਦੇ ਹੁੰਦੇ ਸੀ?
ਹਾਂ, ਬਹੁਤ ਮਿਹਨਤ ਕੀਤੀ ਹੈ ਏਕਮ ਨੇ, ਬਹੁਤ ਆਪਣੇ ਪਾਪਾ ਦੇ ਨਾਲ ਮਿਹਨਤ ਕੀਤੀ ਹੈ ਕਿ ਮਤਲਬ ਕਿ ਜਿੱਥੇ ਮਰਜ਼ੀ ਅਸੀਂ ਦੂਜੇ ਤੀਜੇ ਪਿੰਡ ਅਸੀਂ ਇਸ ਤਰ੍ਹਾਂ ਮਤਲਬ ਕਿ ਮਿਹਨਤ ਕਰਦੇ ਹਾਂ, ਜਾਂਦੇ ਹਾਂ, ਸੌਦੇ ਪੱਤੇ ਲੈਂਦੇ ਹਾਂ ਤੇ ਵੀ ਜਿੱਥੇ ਉੱਥੇ ਇਹਨੇ ਮਗਰ ਸਾਡੇ ਪਹੁੰਚ ਜਾਣਾ, ਭਾਵੇਂ ਸਕੂਲੋਂ ਆਣ ਕੇ ਪਹੁੰਚੇ।
ਏਕਮ ਕਦੀ ਤੁਹਾਡੇ ਨਾਲ ਗੱਲ ਕਰਦਾ ਹੁੰਦਾ ਇਹ ਚੀਜ਼ ਨੂੰ ਲੈ ਕੇ ਵੀ ਮੰਮੀ, ਮੈਂ ਹਮੇਸ਼ਾ ਕਬੱਡੀ 'ਚ ਜਾਣਾ ਵਾ, ਕਬੱਡੀ 'ਚ ਚੰਗਾ ਨਾਂ ਕਮਾਊਂਗਾ, ਕਬੱਡੀ 'ਚ ਤੁਹਾਡਾ ਮਾਂ ਪਿਓ ਦਾ ਨਾਂ ਰੋਸ਼ਨ ਕਰੂੰਗਾ, ਕਦੀ ਇਸ ਤਰ੍ਹਾਂ ਕੋਈ ਗੱਲਾਂ ਕਰਦਾ ਹੁੰਦਾ ਸੀ ਘਰੇ ਆ ਕੇ ਕਦੀ?
ਨਾ, ਕਦੀ ਨਹੀਂ ਸ਼ੇਅਰ ਕੀਤਾ ਉਹਨੇ ਇਹੋ ਜਿਹੀਆਂ ਗੱਲਾਂ ਸਾਡੇ ਨਾਲ ਵੀ ਮੈਂ ਮਤਲਬ ਕਿ ਇਹੋ ਹੀ ਵੀ ਕੰਮ ਕਰਨਾ ਕਬੱਡੀ ਦਾ, ਕਦੀ ਵਾਸਤੇ ਵੀ ਨਹੀਂ ਉਹਨੇ ਕੀਤਾ ਸਾਡੇ ਨਾਲ।
ਜਿੱਦਣ ਪਹਿਲੀ ਦਿਨ ਜਿੱਤ ਕੇ ਆਇਆ ਸੀ ਕਬੱਡੀ ਏਕਮ, ਕਿਹੜਾ ਇਨਾਮ ਘਰੇ ਲੈ ਕੇ ਆਇਆ ਸੀ ਤੇ ਮਾਂ-ਬਾਪ ਤੇ ਜਾਂ ਗੱਲ ਕਰੀਏ ਭੈਣਾਂ ਨੂੰ ਕਿੰਨੀ ਖੁਸ਼ੀ ਚੜ੍ਹੀ ਸੀ ਉਸ ਵਕਤ?
ਬਹੁਤ ਜ਼ਿਆਦੀ। ਏਕਮ ਲਿਆਇਆ ਸੀ ਪਹਿਲੇ ਇੱਥੋਂ ਦੂਜੀ ਮਾਰੀ ਮਤਲਬ ਕਿ ਖਾਪੜ ਖੇੜੀਓਂ ਲਿਆਇਆ ਸੀ ਟਰੋਫੀ ਵੱਡੀ ਸਭ ਤੋਂ ਜ਼ਿਆਦੀ, ਜਿਹੜੀ ਉਹ ਕਮਰੇ 'ਚ ਲੱਗੀ ਸਾਡੇ ਸਾਹਮਣੇ, ਉਹ ਵਾਲੀ। ਮੁੜ ਕੇ ਉਹ ਤੋਂ ਨੀਲਾ ਕੱਪ ਲਿਆਇਆ ਬਾਅਦ 'ਚ, ਜਦੋਂ ਇਹਦੇ ਨਾਲ ਫਰੰਦੀਪੁਰੀਆ ਨਾਲ ਪਹਿਲਾ ਕੱਪ ਲਿਆਂਦਾ। ਹਾਂ, ਉਸਤਾਦ ਆਪਣੇ ਨਾਲ ਗਿਆ।
ਸਾਨੂੰ ਪਤਾ ਲੱਗਾ ਉਸ ਤੋਂ ਬਾਅਦ ਫਿਰ ਕਹਿੰਦੇ ਝੜੀ ਲੱਗ ਗਈ ਆ, ਕੱਪਾਂ ਦੀ ਝੜੀ ਲੱਗ ਗਈ ਆ, ਉਸ ਤੋਂ ਬਾਅਦ ਮੋਟਰਸਾਈਕਲ, ਹੋਰ ਕੀ ਕੀ ਸਮਾਨ ਆਇਆ, ਉਹ ਵੀ ਦਰਸ਼ਕਾਂ ਸਾਂਝਾ ਕਰ ਦਿਓ।
ਮੋਟਰਸਾਈਕਲ ਇਹਨੇ ਜਿੱਤਿਆ ਝਬਾਲੋਂ ਸਾਰਾ। ਫਿਰ ਕੋਈ ਵੀਰ ਸਾਨੂੰ ਇੱਥੋਂ ਦੇ ਕੇ ਗਿਆ ਵੀਰ, ਉਹ ਵੀ ਆਪਣਾ ਹੀ, ਤੇ ਉਹ ਦੇ ਕੇ ਗਿਆ ਬੈੱਡ ਇਹਨੂੰ ਗਿਫਟ।
ਸਾਨੂੰ ਪਤਾ ਵੀ ਨਹੀਂ, ਉਹਨਾਂ ਦਾ ਵੀ ਨਹੀਂ ਪਤਾ। ਤੇ ਕਹਿੰਦਾ, "ਮੰਮੀ, ਆਪਣੇ ਘਰੇ ਤਾਂ ਬੈੱਡ ਆ ਗਏ।" ਉਹ ਵੀ ਬਾਹਰ ਮੂਲੀਆਂ ਪੁੱਟਣ ਆਇਆ ਤੇ ਸਾਨੂੰ ਫੋਨ ਗਿਆ ਵੀ ਆ ਗਈ ਗੱਡੀ, ਬੈੱਡ ਲਵਾ ਲਾ ਇੱਕ। ਮੈਂ ਆਂਹਦਾ, "ਮੰਮੀ, ਆ ਗਏ ਬੈੱਡ ਘਰੇ।" ਮੈਂ ਕਿਹਾ, "ਚੱਲ ਪੁੱਤ ਫਿਰ ਚੱਲ ਗਏ।"
ਮਾਂ-ਬਾਪ ਨੂੰ ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਏਕਮ ਨੂੰ ਇੰਨਾ ਲੋਕ ਪਿਆਰ ਕਰਦੇ ਨੇ, ਕਬੱਡੀ ਖੇਡਣ ਵਾਲੇ ਜਾਂ ਕਬੱਡੀ ਵੇਖਣ ਵਾਲੇ ਇੰਨਾ ਮਾਣ ਸਨਮਾਨ ਦਿੰਦੇ ਨੇ, ਫਿਰ ਮਾਂ-ਬਾਪ ਨੂੰ ਕਿੰਨੀ ਖੁਸ਼ੀ ਹੁੰਦੀ ਹੈ?
ਬਹੁਤ ਜ਼ਿਆਦਾ ਖੁਸ਼ੀ, ਸੰਭਾਲਣ ਦਾ ਸਾਨੂੰ ਕੋਈ ਟਿਕਾਣਾ ਹੀ ਨਹੀਂ ਹੈਗਾ ਸਰ। ਬਹੁਤ ਮਾਲਕ ਸਭ ਨੂੰ ਮਹਾਰਾਜ ਸੱਚਿਆ ਪਾਤਸ਼ਾਹ, ਇਹੀ ਅਰਦਾਸਾਂ ਸਾਡੀਆਂ, ਸਾਡੇ ਬੱਚੇ ਦੀ ਵੀ ਵੱਡੀ ਵੱਡੀ ਉਮਰ ਹੋਵੇ ਤੇ ਮਾਲਕ ਸਭ ਦੇ ਬੱਚਿਆਂ ਨੂੰ ਹੀ ਮਾਲਕਾ ਤਰੱਕੀਆਂ ਬਖਸ਼ੀਂ ਤੇ ਮੱਤਾਂ ਬੁੱਧਾਂ ਪਾਵੀਂ।
ਮੈਨੂੰ ਦੱਸੋ ਵੀ ਕਿੰਨੇ ਕੁ ਮਾੜੇ ਹਾਲਾਤਾਂ ਚੋਂ ਪਰਿਵਾਰ ਨੇ ਜਿਹੜੇ ਵੀ ਏਕਮ ਨੂੰ ਪੜ੍ਹਾਈ ਲਿਖਾਈ ਕਰਾਈ ਆ ਜਾਂ ਪੜ੍ਹਾਈ ਦਾ ਪਾਲਣ ਪੋਸ਼ਣ ਕੀਤਾ ਵਾ, ਕਿੰਨਾ ਕੁ ਮਾੜਾ ਸਮਾਂ, ਮਾੜਾ ਦੌਰ ਵੇਖਿਆ ਇਹਨੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਾੜਾ ਸਮਾਂ ਅਸੀਂ ਵੇਖਿਆ ਭਾਜੀ। ਹਾਂ, ਸਾਨੂੰ ਵੀ ਕਿਸੇ ਵੇਲੇ ਰੋਟੀ ਦਾ ਵੀ ਫਿਕਰ ਹੁੰਦਾ ਸੀ ਵੀ ਸ਼ਾਮ ਨੂੰ ਫੁਲਕੇ ਦਾ ਵੀ, ਵੀ ਇੱਦਾਂ ਬਹੁਤ ਜ਼ਿਆਦਾ ਮਾੜੇ ਹਾਲਾਤ ਸੀ ਸਰ।
ਕੀ ਲੱਗਦਾ ਵੀ ਉਸਤਾਦ ਗੋਪੀ ਫਰੰਦੀਪੁਰੀ ਨੇ ਜੇਕਰ ਨਾ ਹੱਥ ਰੱਖਦਾ ਏਕਮ ਤੇ, ਨਾ ਇੰਨਾ ਮਾਣ ਸਨਮਾਨ ਕਰਦਾ ਜਾਂ ਉਹ ਨਾ ਉਹਦੀ ਬਾਂਹ ਫੜਦਾ, ਕੀ ਲੱਗਦਾ ਸੀ ਇੰਨਾ ਮਾਣ ਸਨਮਾਨ ਮਿਲਣਾ ਸੀ ਤੁਹਾਨੂੰ, ਪਰਿਵਾਰ ਨੂੰ ਜਾਂ ਏਕਮ ਨੂੰ ਇੰਨਾ?
ਨਾ, ਉਹਦੀ ਵਜ੍ਹਾ ਨਾਲ ਅਸੀਂ ਇੱਥੋਂ ਤੀਕਰ ਪਹੁੰਚੇ। ਬਹੁਤ ਬਹੁਤ ਉਹਦਾ ਧੰਨਵਾਦ ਕਰਦੇ ਹਾਂ। ਕੋਈ ਸਾਨੂੰ ਮਤਲਬ ਕਿ ਇੰਨਾ ਨਹੀਂ ਹੈਗਾ ਜੀ, ਜਿੰਨਾ ਹੁਣ ਸਾਨੂੰ ਮਾਣ ਆ ਆਪਣੇ ਬੱਚੇ ਤੇ, ਵੀ ਸਾਨੂੰ ਪਤਾ ਵਾ ਵੀ ਉਹਨੇ ਇੱਥੋਂ ਤੀਕਰ ਪਹੁੰਚ ਜਾਣਾ।
ਤੇ ਮੈਨੂੰ ਦੱਸੋ ਵੀ ਜਦੋਂ ਜਾਣਾ ਸੀ ਏਕਮ ਨੇ, ਬਾਹਰਲੇ ਮੁਲਕ ਜਾਣਾ ਸੀ, ਤੁਹਾਨੂੰ ਪਤਾ ਸੀ? ਤੇ ਕਹਿੰਦੇ ਇੱਥੇ ਮੇਲਾ ਲੱਗਾ ਹੋਇਆ ਸੀ, ਕਹਿੰਦੇ ਪਰਿਵਾਰ 'ਚ ਘਰ ਕਹਿੰਦੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ, ਇੰਨੇ ਲੋਕ ਆ ਗਏ ਸੀ। ਇਹਦੇ ਵਿੱਚ ਕਿੰਨੀ ਸੱਚਾਈ ਹੈ?
ਹਾਂਜੀ, ਬਹੁਤ ਜ਼ਿਆਦਾ ਸੱਚਾਈ ਹੈ। ਹਾਂਜੀ ਸਰ, ਜਦੋਂ ਆਏ ਨਹੀਂ ਸਾਰੇ ਉਹਦੇ ਉੱਥੋਂ ਮਤਲਬ ਕਿ ਉਸਤਾਦ ਫਰੰਦੀਪੁਰੀਆ, ਤੇ ਉਦੋਂ ਆਉਣ ਦੇ ਨਾਲ ਹੀ ਸਾਡੇ ਘਰੇ ਪਤਾ ਨਹੀਂ ਲੱਗਾ ਵੀ ਕਿੱਧਰੋਂ ਭੈਣ ਭਰਾ ਸਾਡੇ ਇੰਨੇ ਆ ਗਏ ਮਿੰਟੋ ਮਿੰਟ ਹੀ। ਬਹੁਤ ਜ਼ਿਆਦਾ ਬੜਾ ਮਾਣ ਕੀਤਾ ਸਾਨੂੰ ਬੱਚੇ ਸਾਡੇ ਦੇ ਨਾਲ ਉਹਨਾਂ ਨੇ, ਬਹੁਤ ਜ਼ਿਆਦਾ ਸਵਾਗਤ ਕੀਤਾ।
ਅੱਜ ਬੱਚੇ ਤੇ ਵੀ ਮਾਣ ਆ ਮਾਂ-ਬਾਪ ਨੂੰ, ਜਦੋਂ ਲੰਘਦੇ ਨੇ ਲੋਕ ਕਹਿੰਦੇ ਨੇ ਵੀ ਇਹ ਮਾਤਾ ਸੰਦੀਪ ਕੌਰ ਏਕਮ ਦੀ ਮਾਤਾ ਵਾ, ਉਹ ਪਿਤਾ ਵਾ, ਉਹ ਭੈਣਾਂ ਜਾ ਰਹੀਆਂ। ਕਿੰਨਾ ਕੁ ਚੰਗਾ ਲੱਗਦਾ ਚੀਜ਼ ਨੂੰ ਲੈ ਕੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਚੰਗਾ ਲੱਗਦਾ ਸਰ। ਹਾਂ।
ਕੀ ਲੱਗਦਾ ਵੀ ਹਰ ਇੱਕ ਬੱਚੇ ਨੂੰ ਕਬੱਡੀ ਦੇ ਵਿੱਚ ਆਉਣਾ ਚਾਹੀਦਾ ਵਾ, ਕਬੱਡੀ 'ਚ ਮਿਹਨਤ ਕਰਨੀ ਚਾਹੀਦੀ ਆ, ਆਪਣਾ ਮਾਂ-ਬਾਪ ਦਾ ਤੇ ਆਪਣੇ ਇਲਾਕੇ ਦਾ ਨਾਂ ਰੋਸ਼ਨ ਕਰਨਾ ਚਾਹੀਦਾ ਵਾ?
ਹਾਂਜੀ, ਹਾਂ, ਅਸੀਂ ਸਾਰੇ ਬੱਚਿਆਂ ਨੂੰ ਬੜਾ ਖੁਸ਼ ਵੇਖ ਕੇ ਹੁਣ ਹੁੰਨੀ ਮੈਂ ਇਹੀ ਗੱਲ ਕਹਿੰਦੀ ਮੈਂ ਸਾਰੇ ਬੱਚਿਆਂ ਨੂੰ ਵੀ ਆਪਣੇ ਵੀਰ ਵੱਲੇ ਵੇਖੋ, ਤੁਸੀਂ ਵੀ ਇਹੋ ਕੰਮ ਕਰੋ। ਜੇ ਤੁਹਾਡੇ ਮਨ 'ਚ ਹੈ ਹੀ ਨਾ ਅੱਛਾ ਵੀ ਅਸੀਂ ਵੀ ਏਕਮ ਵਰਗੇ ਬਣੀਏ, ਤੇ ਤੁਸੀਂ ਸਿੱਖੋ। ਕਿਸੇ ਨੂੰ ਇਹ ਪਤਾ ਹੋਵੇ ਵੀ ਠੀਕ ਉੱਠਿਆ ਉੱਥੋਂ ਬੱਚਾ ਤੇ ਚਲੋ ਅਸੀਂ ਵੀ ਉਹੋ ਜਿਹੇ ਬਣੀਏ।
ਹਮੇਸ਼ਾ ਕਹਿੰਦਾ, ਕਹਿੰਦੇ ਗਰੀਬੀ 'ਚ ਉੱਠਿਆ ਬੰਦਾ ਬੜੀ ਮਿਹਨਤ ਕਰਦਾ ਵਾ, ਬੜਾ ਆਪਣਾ ਜਿਹੜਾ ਪਿਛੋਕੜ ਆ ਆਪਣੀ ਹਮੇਸ਼ਾ ਭੁੱਲਦਾ ਨਹੀਂ ਵੀ ਮੈਂ ਕਿਹੜੇ ਦੌਰ 'ਚੋਂ ਨਿਕਲ ਕੇ ਆਇਆ, ਕਿਹੜਾ ਮਾੜਾ ਸਮਾਂ ਦੇਖਿਆ ਵਾ। ਕਹਿੰਦੇ ਹਮੇਸ਼ਾ ਯਾਦ ਰੱਖਦਾ ਬੰਦਾ।
ਹਾਂਜੀ, ਸਾਨੂੰ ਬਹੁਤ ਜ਼ਿਆਦਾ ਜ਼ਿਆਦਾ ਸਮੇਂ ਯਾਦ ਆ ਜਿਸ ਦੌਰ 'ਚੋਂ ਅਸੀਂ ਨਿਕਲੇ ਹਾਂ। ਬਹੁਤ ਜ਼ਿਆਦਾ ਸਾਨੂੰ ਪਤਾ ਫਿਰ ਇੱਕੋ ਕਮਰੇ 'ਚ ਹੀ ਸਾਰੇ ਰਹਿੰਦੇ ਹਾਂ।
ਸਾਰੇ ਭੈਣ ਭਰਾ ਸਾਨੂੰ ਜਦੋਂ ਇੱਦਾਂ ਵੀ ਮਤਲਬ ਕਿ ਭੈਣ ਭਰਾ ਵੀ ਆਉਂਦੇ ਸੀ, ਰਿਸ਼ਤੇਦਾਰ।
ਪਰ ਕੀ ਜੇ ਲੱਗਦਾ ਵੀ ਜੇਕਰ ਏਕਮ ਕਬੱਡੀ ਨਾ ਖੇਡਦਾ, ਨਾ ਇਸ ਇਲਾਕੇ ਇਸ ਗੇਮ 'ਚ ਆਉਂਦਾ, ਤੇ ਲੱਗਦਾ ਸੀ ਘਰ ਦੀ ਗਰੀਬੀ ਨਿਕਲ ਗਈ ਹੋਊਗੀ ਦੂਰ?
ਨਹੀਂ ਲੱਗਦਾ। ਉੱਦਾਂ ਸਾਨੂੰ ਪਤਾ ਸੀ ਵੀ ਇਹਨੇ ਕੁਛ ਨਾ ਕੁਛ ਤੇ ਕਰਨਾ ਹੀ ਆ। ਹਾਂ, ਵੀ ਆਪਣਾ ਬੱਚਾ ਵੇਖ ਹੀ ਲਈਦਾ ਵੀ ਕਿੱਦਾਂ, ਮਤਲਬ ਕਿ ਸਾਨੂੰ ਪਤਾ ਸੀ। ਬਾਕੀ ਸਾਨੂੰ ਆਹ ਨਹੀਂ ਪਤਾ ਵੀ ਇਹਨੇ ਕਬੱਡੀ 'ਚ ਹੀ ਜਾਣਾ। ਹਾਂ।
ਠੀਕ ਹੈ। ਤੇ ਕੀ ਸੁਨੇਹਾ ਦੇਣਾ ਚਾਹੋਗੇ ਉਸਤਾਦ ਨੂੰ, ਗੋਪੀ ਫਰੰਦੀਪੁਰੇ ਨੂੰ? ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ? ਜਾਂ ਸਾਡੇ ਜਿਹੜੇ ਦਰਸ਼ਕ ਨੇ, ਤੁਹਾਨੂੰ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਜਿਹੜੇ ਕਬੱਡੀ ਨੂੰ ਪਿਆਰ ਕਰਦੇ ਨੇ, ਏਕਮ ਦੀ ਮਾਤਾ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਉਹਦਾ, ਫਰਿੰਦੀਪੁਰੀਏ ਦਾ, ਉਸਤਾਦ ਦਾ, ਉਹਦੇ ਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਅੱਜ ਮਾਤਾ ਨੇ ਵੀ ਧੰਨਵਾਦ ਕੀਤਾ ਅਤੇ ਉਹਨੇ ਕਿਹਾ ਵੀ ਜੇਕਰ ਉਸਤਾਦ ਗੋਪੀ ਫਰੰਦੀਪੁਰੀਆ ਨਾ ਹੁੰਦੇ ਤੇ ਸ਼ਾਇਦ ਏਕਮ ਐਡਾ ਚੰਗੇ ਮੁਕਾਮ ਤੱਕ, ਐਡੇ ਵਧੀਆ ਮੁਕਾਮ ਤੱਕ ਨਾ ਪਹੁੰਚਦਾ। ਬਾਕੀ ਬੜੀ ਗਰੀਬੀ ਚੋਂ, ਬੜੇ ਮਾੜੇ ਹਾਲਾਤਾਂ ਚੋਂ ਨਿਕਲ ਕੇ ਆਇਆ ਵਾ ਜਿਹੜਾ ਏਕਮ ਆ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੇ ਕਬੱਡੀ ਨੂੰ, ਕਬੱਡੀ ਜਗਤ ਨੂੰ ਪਿਆਰ ਕਰਦੇ ਨੇ, ਜਿਹੜੇ ਏਕਮ ਨੂੰ ਪਿਆਰ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਅੰਮ੍ਰਿਤਸਰ ਤੋਂ। ਜੀ ਭਾਜੀ, ਕੀ ਨਾਮ ਤੁਹਾਡਾ?
ਸੁਖਦੇਵ ਸਿੰਘ।
ਸੁਖਦੇਵ ਸਿੰਘ। ਕੀ ਲੱਗਦੇ ਤੁਸੀਂ ਏਕਮ ਦੇ?